ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੇ ਕਿ ਰਿਸ਼ਤਿਆਂ ਨੂੰ ਵੀ ਤਾਰ-ਤਾਰ ਕਰ ਦਿੱਤਾ ਗਿਆ। ਅੱਜ ਕੱਲ ਦਾ ਸਮਾਂ ਨਹੀਂ ਰਿਹਾ, ਅੱਜ ਕੱਲ ਤਾਂ ਸਕੇ ਭੈਣ ਭਾਈਆਂ ਦੀ ਵੀ ਕੁਝ ਅਜਿਹੀਆਂ ਅ, ਜਿਹੜੀਆਂ ਕਿ ਖਬਰਾਂ ਸਾਹਮਣੇ ਆਉਂਦੀਆਂ ਨੇ ਜਿਸ ਨੂੰ ਸੁਣ ਕੇ ਖੁਦ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉੱਥੇ ਜਿਹੜੀਆਂ ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ, ਜਿਹਦੇ ਵਿੱਚ ਤੁਸੀਂ ਇੱਕ ਲਾੜੇ ਨੂੰ ਦੇਖ ਰਹੇ ਹੋ ਕਿ ਉਹ ਵਿਆਹ ਕਰਵਾ ਰਿਹਾ ਸੀ ਗੁਰੂ ਘਰ ਦੇ ਵਿੱਚ। ਇੱਥੇ ਦੋ ਚੀਜ਼ਾਂ ਨੇ, ਇੱਕ ਤਾਂ ਇਹਨਾਂ ਨੇ ਗੁਰੂ ਘਰ ਦੀ ਮਾਨ ਮਰਿਆਦਾ ਨੂੰ ਭੰਗ ਕੀਤਾ ਕਿ ਮੈਂ ਨੰਗੇ ਸਿਰ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਖੜਿਆ, ਕਿਉਂਕਿ ਇਹ ਜਿਹੜੀ ਲੜਕੀ ਦੇ ਨਾਲ ਵਿਆਹ ਕਰਾ ਰਿਹਾ ਸੀ ਉਹ ਰਿਸ਼ਤੇ ਦੇ ਵਿੱਚ ਇਸ ਦੀ ਭਤੀਜੀ ਲੱਗਦੀ ਆ। ਕਿਹਾ ਜਾ ਰਿਹਾ ਹੈ ਕਿ ਚਾਚੇ ਨੇ ਆਪਣੀ ਭਤੀਜੀ ਨਾਲ ਵਿਆਹ ਰਚਾ ਲਿਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਕਰਵਾਉਣ ਆਇਆ, ਤਾਂ ਇਸ ਦੌਰਾਨ ਪਰਿਵਾਰ ਪਹੁੰਚਦਾ ਤਾਂ ਕਾਫੀ ਹੰਗਾਮਾ ਹੋ ਜਾਂਦਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਲੋਕਾਂ ਵੱਲੋਂ ਵੀ ਕਾਫੀ ਲਾਹਨਤਾਂ ਜਿਹੜੀਆਂ ਕਿ ਪਾਈਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਇਹ ਤਰਨਤਾਰਨ ਦੇ ਪੱਟੀ ਕਿਸੇ ਇਲਾਕੇ ਦੀ ਜਿਹੜੀ ਕਿ ਵੀਡੀਓ ਆ, ਵੀਡੀਓ ਜਿਹੜੀ ਕਿ ਨੈੱਟ ਤੇ ਵਾਇਰਲ ਹੋਈ ਤਾਂ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਗਏ। ਉਸੇ ਕਮੈਂਟ ਦੇ ਵਿੱਚ ਵੀ ਦੱਸਿਆ ਗਿਆ ਕਿ ਆਖਿਰ ਇਹ ਵੀਡੀਓ ਕਿੱਥੇ ਦੀ ਆ। ਤਾਂ ਦੱਸਦੀ ਹੈ ਕਿ ਇੱਥੇ ਦੇਖਿਆ ਜਾ ਰਿਹਾ ਕਿ ਗੁਰੂ ਘਰ ਦੇ ਵਿੱਚ ਨੰਗੇ ਸਿਰ ਇਹ ਵਿਅਕਤੀ ਖੜਿਆ, ਜਿਸ ਨੇ ਕਿ ਗੁਰੂ ਘਰ ਦੀ ਮਾਨ ਮਰਿਆਦਾ ਨੂੰ ਜਿਹੜੀ ਕਿ ਢਾਹ ਲਗਾਈ ਆ। ਪਰ ਇੱਥੇ ਸਵਾਲ ਜਿਹੜੇ ਗੁਰੂ ਘਰ ਦੇ ਵਿੱਚ ਸੇਵਾਦਾਰ ਨੇ ਜਾਂ ਫਿਰ ਪ੍ਰਬੰਧਕ ਕਮੇਟੀ ਵਾਲੇ ਨੇ, ਉਹਨਾਂ ਤੇ ਵੀ ਚੁੱਕੇ ਜਾਂਦੇ ਨੇ ਕਿ ਆਖਿਰ ਕੀ ਕੁਝ ਹੋ ਰਿਹਾ, ਤੁਹਾਡੇ ਹੁੰਦੇ ਹੋਇਆਂ ਵੀ ਗੁਰੂ ਘਰ ਦੇ ਵਿੱਚ ਜਿਹੜੇ ਗ੍ਰੰਥੀ ਨੇ ਉਹਨਾਂ ਦੇ ਸਾਹਮਣੇ ਮਾਨ ਮਰਿਆਦਾ ਨੂੰ ਭੰਗ ਕੀਤਾ ਜਾ ਰਿਹਾ। ਜੇਕਰ ਅਜਿਹਾ ਰੌਲਾ ਰੱਪਾ ਪੈਂਦਾ ਤਾਂ ਉਸੇ ਵਕਤ ਅਜਿਹੇ ਲੋਕਾਂ ਨੂੰ ਗੁਰੂ ਘਰ ਦੀ ਹਜ਼ੂਰੀ ਤੋਂ ਬਾਹਰ ਕੱਢ ਦਿੱਤਾ ਜਾਵੇ ਕਿ ਉੱਥੇ ਜਾ ਕੇ ਭਾਈ ਤੁਹਾਡਾ ਮਸਲਾ ਘਰੇਲੂ ਆ, ਜਿਵੇਂ ਮਰਜ਼ੀ ਲੜੋ ਸੁਲਝੋ, ਤੁਹਾਡਾ ਮੈਟਰ ਹੈ, ਪਰ ਗੁਰੂ ਘਰ ਦੇ ਵਿੱਚ ਤੁਸੀਂ ਮਾਨ ਮਰਿਆਦਾ ਨੂੰ ਭੰਗ ਜਿਹੜਾ ਕਿ ਨਹੀਂ ਕਰ ਸਕਦੇ। ਤੇ ਦੂਜੇ ਪਾਸੇ ਜੇਕਰ ਕਿਸੇ ਦੇ ਆਨੰਦ ਕਾਰਜ ਕਰਵਾਉਣੇ ਹੁੰਦੇ ਨੇ ਤਾਂ ਉਸਦੀ ਜਾਂਚ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਅਜਿਹੇ ਪੁੱਠੇ ਸਿੱਧੇ ਰਿਸ਼ਤਿਆਂ ਵਾਲੇ ਵਿਆਹ ਜ਼ਿਆਦਾ ਕਰਵਾ ਰਹੇ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਖੂਬ ਹੰਗਾਮਾ ਕੀਤਾ ਜਾਂਦਾ, ਜਿਸ ਦੌਰਾਨ ਤਸਵੀਰਾਂ ਸਾਹਮਣੇ ਆਈਆਂ ਨੇ। ਆਓ ਨਜ਼ਰ ਮਾਰਦੇ ਹਾਂ ਕੁਝ ਕੁ ਤਸਵੀਰਾਂ ਤੇ।
ਦੱਸ ਮੇਰੀ ਕੀ ਕਰਤੂਤ ਆ?
ਤੂੰ ਤਰੀਕ ਪੁੱਛ ਕੇ ਆਇਆ, ਤੈਨੂੰ ਤੇਰੀ ਗਾਲਾਂ ਸੀ ਆਇਆ।
ਦੱਸ ਮੈਨੂੰ ਤੈਨੂੰ ਸ਼ਰਮ ਨਹੀਂ ਆਈ? ਆਪਣੇ ਚਾਚੇ ਨਾਲ ਵਿਆਹ ਕਰਾਉਂਦੀ ਆ।
ਚਾਚਾ ਮੇਰਾ ਲੱਤਾਂ
ਭਤੀਜੀ ਲੱਗਦੀ, ਡੁੱਬ ਕੇ ਮਰ ਜਾ।
ਚਾਚਾ ਲੱਤ ਜਾਏਗਾ।
ਸ਼ਰਮ ਨਹੀਂ ਆਈ ਤੈਨੂੰ? ਇੰਨਾ ਲਿਆ ਗਏ ਆ ਆਪਣੀ ਭਤੀਜੀ ਨਾਲ ਵਿਆਹ ਕਰਾਉਂਦਿਆਂ ਸ਼ਰਮ ਨਹੀਂ ਆਈ ਤੈਨੂੰ? ਭਤੀਜੀ ਨਾਲ ਵਿਆਹ ਕਰਾਉਂਦਿਆਂ ਅਗਰ ਡੁੱਬ ਕੇ ਮਰ ਜਾ।
ਸਾਡੇ ਲਾਗੇ ਨਹੀਂ ਕਰਨਾ ਕੋਈ।
ਸ਼ਰਮ ਕਰ, ਧੀ ਲੱਗਦੀ ਮੇਰੀ, ਧੀ ਲੱਗਦੀ ਆ।
ਲੱਗਦੀ ਤੇਰੀ।
ਤੁਸੀਂ ਵੀ ਵੀਡੀਓ ਦੇਖ ਲਈ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਤੈਨੂੰ ਸ਼ਰਮ ਨਾ ਆਈ ਕਿ ਤੂੰ ਆਪਣੇ ਭਤੀਜੀ ਦੇ ਨਾਲ ਵਿਆਹ ਕਰਾ ਲਿਆ। ਭਤੀਜੀ ਇੱਕ ਧੀਆਂ ਦੇ ਬਰਾਬਰ ਮੰਨੀ ਜਾਂਦੀ ਹੈ, ਪਰ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਲੋਕ ਰਿਸ਼ਤਿਆਂ ਦੇ ਉੱਤੇ ਵੀ ਕਲੰਕ ਲਗਾਉਂਦੇ ਨਜ਼ਰ ਆ ਰਹੇ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰਿਓ। Bureau report, Chankata news.